ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਲਓ ਜੀ, ਅੱਜ ਦੀ ਵੀਡੀਓ ਵੀ ਤੇ ਅੱਜ ਦੀ ਰੈਸਪੀ ਵੀ ਮੇਰੀ ਵੱਡੀ ਨਨਾਣ ਦੇ ਨਾਂ ਤੇ, ਤੇ ਅੱਜ ਆਪਾਂ ਉਹਨਾਂ ਲਈ ਸਪੈਸ਼ਲ। ਅੱਜ ਇਹ ਫਰਾਈ ਪੈਨ, ਵਿਆਹ ਦਾ ਫਰਾਈ ਪੈਨ ਅੱਜ ਲਾਇਆਗਾ ਤੇ ਅੱਜ ਆਪਾਂ ਬਣਾਉਂਦੇ ਪਨੀਰ ਟਿੱਕਾ ਮਸਾਲਾ, ਠੀਕ ਹੈ। ਤੇ ਇੱਧਰ ਆਪਾਂ ਨੇ ਹਾਫ ਕੇ ਜੀ ਪਨੀਰ ਲੈ ਲਿਆ ਸੀ, ਦੋ ਮੀਡੀਅਮ ਸਾਈਜ਼ ਮੈਂ ਪਿਆਜ਼ ਲੈ ਲਏ ਸੀ, ਹਾਫ ਸ਼ਿਮਲਾ ਮਿਰਚ ਲੈ ਲਈ ਸੀਗੀ ਤੇ ਇਹ ਮੈਂ ਮੇਥੀ ਹੱਥ ਨਾਲ ਮਸਲ ਲਈ, ਠੀਕ ਹੈ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਕਰਨਾ। Thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, thank you so ਮੱਚ ਜਿਹੜੇ ਨਵੇਂ nice nice nicely nicely comment ਕਰਦੇ ਆ, thank you so ਮੱਚ ਜਿਹੜੇ ਵੀਡੀਓ ਵਾਚ ਕਰਦੇ ਆ। ਤੇ ਇੱਧਰ ਆਪਾਂ ਨੇ ਮਸਾਲਾ ਪਾਤਾ ਸੀਗਾ, ਧਨੀਆ ਪਾਊਡਰ ਪਾਤਾ ਸੀਗਾ ਤੇ ਲਾਲ ਮਿਰਚ ਥੋੜੀ ਜਿਹੀ ਤੇ ਨਮਕ, ਤੇ ਨਾਲ ਆਪਾਂ ਪਾਤਾ ਸੀਗਾ ਹਲਦੀ ਪਾਊਡਰ। ਤੇ ਇੱਕ ਚੀਜ਼ ਆਪਾਂ ਹੋਰ ਪਾਉਂਦੇ ਹੁਣ, ਉਹ ਕੀ ਆ? ਤੁਸੀਂ ਬੇਸਣ ਪਾਉਣਾ, ਬੇਸਣ ਪਾ ਸਕਦੇ ਆ, ਮੈਦਾ ਪਾਉਣਾ, ਮੈਦਾ ਪਾ ਸਕਦੇ ਆ, ਠੀਕ ਹੈ। ਆਪਾਂ ਕੀ ਪਾਵਾਂਗੇ? ਆਪਾਂ ਮੈਦਾ ਪਾਵਾਂਗੇ, ਠੀਕ ਹੈ। ਦੋ ਢਾਈ ਟੇਬਲ ਸਪੂਨ ਮੈਦਾ ਪਾਵਾਂਗੇ, ਕਿਉਂਕਿ ਮੈਦੇ ਨਾਲ ਇਹ ਜਿਹੜਾ ਟਿੱਕਾ ਪਨੀਰ ਆ ਨਾ, ਇਹ ਬਹੁਤ ਵਧੀਆ ਉਹ ਹੁੰਦਾ, ਬਾਈਂਡ ਹੁੰਦਾ। ਤੇ ਵੈਸੇ ਤਾਂ ਬੇਸਣ ਵੀ ਠੀਕ ਆ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਮਿਕਸ ਕਰ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਲਾਵਾਂਗੇ ਇਹਨੂੰ, ਜ਼ਿਆਦਾ ਨਹੀਂ, ਠੀਕ ਹੈ। ਤੇ ਅਗਰ ਤੁਸੀਂ ਇਹ ਸੀਖ ਵਿੱਚ ਪਾ ਕੇ ਵੀ, ਜਿਵੇਂ ਸਟਿੱਕ ਵਿੱਚ ਪਾ ਕੇ ਵੀ ਇਹਨੂੰ ਪੈਨ ਦੇ ਵਿੱਚ ਫਰਾਈ ਕਰ ਸਕਦੇ ਆ, ਜਿਵੇਂ ਇੱਕ ਹੁੰਦੀ ਬੀਬੀਕਿਊ ਕਰਨ ਵਾਲੀ ਹੈ ਨਾ, ਵੀ ਚਿਕਨ ਫਰਾਈ ਕਰਨ ਵਾਲੀ ਗਰਿੱਲ ਹੁੰਦੀ, ਉਹਦੇ ਵਿੱਚ ਵੀ ਕਰ ਸਕਦੇ ਆ, ਤਵੇ ਤੇ ਵੀ ਕਰ ਸਕਦੇ, ਪਰ ਮੈਂ ਮਸਾਲਾ ਬਣਾਉਂਗੀ, ਠੀਕ ਹੈ। ਆਪਾਂ ਹੁਣ ਇਹਨੂੰ ਮਸਾਲਾ ਲਾ ਕੇ ਥੋੜ੍ਹਾ ਟਾਈਮ ਕਵਰ ਕਰ ਦੇਣਾ। ਇਹਦੇ ਵਿੱਚ ਆਪਾਂ ਕੋਈ ਆਇਲ ਕੁਛ ਨਹੀਂ ਪਾਉਣਾਗਾ, ਕੋਈ ਵੀ ਚੀਜ਼ ਨਹੀਂ ਪਾਉਣੀਗੀ, ਠੀਕ ਹੈ। ਤੇ ਇਹਨੂੰ ਆਪਾਂ ਹੁਣ ਕਵਰ ਕਰ ਦੇਵਾਂਗੇ ਤੇ ਆਪਾਂ ਚੱਲਦੇ ਹੁਣ ਫਰਾਈ ਪੈਨ ਵਾਲੇ ਪਾਸੇ। ਇੱਧਰ ਮੈਂ ਫਰਾਈ ਪੈਨ ਵਾਸ਼ ਕਰਕੇ ਤੇ ਰੱਖ ਲਿਆ ਸੀਗਾ ਤੇ ਇਹਨੂੰ ਆਪਾਂ ਨੇ ਵੀਹ ਮਿੰਟ, ਅੱਧਾ ਘੰਟਾ ਉਹ ਹੋ ਗਿਆ ਸੀਗਾ। ਅੱਜ ਆਈ ਮੇਰੀ ਵੱਡੀ ਨਨਾਣ ਤੇ ਨਣਦੋਈਆ। ਨਣਦੋਈਆ ਤਾਂ ਮੈਂ ਉਹਨੂੰ ਘੱਟ ਹੀ ਮੰਨਦੀ, because ਉਹ ਮੇਰਾ ਗੋਤੀ ਆ, ਢਿੱਲੋਂ ਆਗਾ, ਤੇ ਫਿਰ ਤਾਂ ਕਰਕੇ ਉਹ ਆਏ ਸੀਗੇ। ਮੇਰੇ ਹਸਬੈਂਡ ਨੇ ਜਾਣਾ ਮਿਲਣ ਵਾਸਤੇ। ਤੇ ਆਪਾਂ ਇਹਦੇ ਵਿੱਚ ਕੋਈ ਤੇਲ ਵਗੈਰਾ ਕੁਛ ਨਹੀਂ ਪਾਉਣਾ, ਕੋਈ ਵੀ ਚੀਜ਼ ਨਹੀਂ। ਆਪਾਂ ਇਹਨੂੰ ਉਸ ਤਰ੍ਹਾਂ ਹੀ ਰੋਸਟਡ ਕਰਨਾ ਥੋੜ੍ਹਾ ਟਾਈਮ, ਇਹਦਾ ਆਪਾਂ ਕੱਚਾਪਣ ਕੱਢਣਾ ਗਾ।
ਤੇ ਇਹਨੂੰ ਆਪਾਂ ਹੁਣ ਉਹ ਕਰਦੇ, ਰੋਸਟਡ ਕਰਦੇ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਜ਼ਰੂਰ ਦੱਸਿਆ ਕਰੋ। ਦੇਖੋ ਤੁਸੀਂ, ਮੈਂ ਕੁਛ ਨਹੀਂ ਤੇਲ ਵਗੈਰਾ ਕੁਛ ਨਹੀਂ ਪਾਇਆ, ਇਹ ਜਮਾਂ ਵੀ ਨਹੀਂ ਚਿਪਕਦਾ ਨਾਲ, ਵਧੀਆ ਸਕਲੀਨ ਪਿਆ ਗਾ ਫਰਾਈ ਪੈਨ ਤੇ ਉਹ ਸੀਗਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਹੁਣ ਆਪਾਂ ਇਹਦਾ ਕੱਚਾ ਪਾਣੀ ਜਿਹਾ ਇਹੋ ਕੱਢ ਦੇਵਾਂਗੇ, ਥੋੜ੍ਹਾ ਚਿਰ ਆਪਾਂ ਇਹਨੂੰ ਉਹ ਕਰ ਲਾਂਗੇ। ਬਈ ਨਨਾਣਾਂ ਦਾ ਵੀ ਘਰ ਹੁੰਦਾ ਗਾ, ਜੇ ਆਪਾਂ ਉਹਨਾਂ ਨੂੰ ਆਇਆਂ ਚੰਗੀ ਉਹਨਾਂ ਦੀ ਰਿਸਪੈਕਟ ਕਰੀਏ, ਜਿਵੇਂ ਆਪਾਂ ਸੋਚਦੀਆਂ ਵੀ ਆਪਣੀਆਂ ਭਰਜਾਈਆਂ ਆਪਣੀ ਰਿਸਪੈਕਟ ਕਰਨ, ਆਪਾਂ ਆਪਣਾ ਪੇਕਾ ਘਰ 'ਤੇ ਆਪਣਾ ਹੱਕ ਜਤਾਉਂਦੇ ਹਾਂ, ਹੈ ਨਾ, ਜਿਵੇਂ ਮਾਂ ਪਿਓ ਦੇ ਬੈਠਿਆਂ ਜਤਾਉਂਦੇ ਹਾਂ, ਉਵੇਂ ਹੀ ਮਗਰੋਂ ਭਰਾ ਭਰਜਾਈਆਂ ਆਪਣੀ ਕੇਅਰ ਕਰਨ ਨਾ ਅਤੇ ਆਪਣਾ ਆਪਣਾ ਦੁੱਖ ਮਾਪੇ ਜਿਹੜੇ ਹੁੰਦੇ ਨਾ ਛੇਤੀ ਨਹੀਂ ਯਾਦ ਆਉਂਦੇ। ਕਿਉਂ ਮੇਰੇ ਦੋਵੇਂ ਹੀ, ਨਾ ਮੇਰੀ ਸੱਸ ਹੈ ਨਾ ਮੇਰਾ ਸਹੁਰਾ। ਮੇਰੀਆਂ ਨਨਾਣਾਂ ਵਿਚਾਰੀਆਂ ਤਾਂ ਉਡੀਕਦੀਆਂ ਰਹਿੰਦੀਆਂ ਸੀ ਕਦੋਂ ਆਈਏ ਅਤੇ ਕਦੋਂ ਅਸੀਂ ਰਹੀਏ, ਖੁਸ਼ ਹੋਈਏ, ਸਾਨੂੰ ਚੰਗਾ ਚਾਹ ਪਾਣੀ ਆਈਆਂ ਨੂੰ ਮਿਲੇ, ਚੰਗਾ ਸਾਰਾ ਕੁਛ ਹੋਵੇ, ਹੈ ਨਾ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਉਹ ਕਰ ਲਿਆ ਗਾ, ਠੀਕ ਹੈ, ਜ਼ਿਆਦਾ ਡੀਪਲੀ ਨਹੀਂ ਕਰਨਾ ਅਤੇ ਪਰ ਕਰਨਾ ਇਹਨੂੰ ਉਹ ਜੇ ਇਹਦੇ ਵਿੱਚ ਕੋਈ ਪਾਣੀ ਵਗੈਰਾ ਜਿਹੜਾ ਸੀਗਾ, ਹੈ ਨਾ, ਬਾਅਦ ਵਿੱਚ ਨਿਕਲਿਆ ਇਹਦੇ ਵਿੱਚੋਂ, ਪਿਆਜ਼ਾਂ 'ਚੋਂ ਤਾਂ ਨੈਚੁਰਲੀ ਪਾਣੀ ਨਿਕਲਦਾ ਥੋੜ੍ਹਾ ਬਹੁਤ, ਉਹ ਸਾਰਾ ਸੁਕਾ ਤਾ ਆਪਾਂ ਨੇ, ਡਰਾਈ ਡਰਾਈ ਕਰਤਾ। ਅਤੇ ਵਿਚਾਰੇ ਉਹ ਰਹੇ ਤਾਂ ਜ਼ਿਆਦਾ ਟਾਈਮ ਨਹੀਂ ਗੇ, ਮੈਂ ਆਉਂਦਿਆਂ ਨੂੰ ਚੱਲ ਤਿਆਰੀ ਤਿਊਰੀ ਕਰ ਲਈ ਖਾਣੇ ਦੀ ਫਿਰ, ਕਿਉਂਕਿ ਬੈਠਾ ਨਹੀਂ ਜਾਂਦਾ ਹੈ ਨਾ, ਜਦੋਂ ਕੋਈ ਕੋਲੇ ਆ ਨਾ ਬੈਠਣ ਵਾਲਾ ਹੋਵੇ, ਜੇ ਤਾਂ ਕੋਈ ਵੱਡਾ ਬੰਦਾ ਘਰੇ ਹੋਵੇ ਤਾਂ ਉਹ ਬੈਠ ਸਕਦਾ ਗਾ, ਅਤੇ ਫਿਰ ਆਪਣੇ ਤਾਂ ਤੁਹਾਨੂੰ ਪਤਾ ਹੀ। ਹੁਣ ਆਪਾਂ ਇਹ ਉਹ ਕਰ ਲਿਆ, ਕੱਢ ਲਿਆ ਅਤੇ ਇੱਧਰ ਆਪਾਂ ਨੇ ਦੇਸੀ ਘਿਓ ਪਾਤਾ ਪੈਨ 'ਚ ਹੁਣ ਫਿਰ। ਅਤੇ ਹੁਣ ਆਪਾਂ ਇਹ ਕੀ ਕਰਦੇ ਹਾਂ, ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ। ਇਹ ਮੈਂ ਮਸਾਲੇ ਵਾਲਾ ਬਣਾਇਆ ਕਿਉਂਕਿ ਚੌਲਾਂ ਨਾਲ ਵੀ ਖਾਧਾ ਜਾ ਸਕਦਾ ਹੈ, ਰੋਟੀ ਨਾਲ ਵੀ ਖਾਧਾ ਜਾ ਸਕਦਾ ਹੈ ਨਾ। ਪਨੀਰ ਅਸੀਂ ਹਮੇਸ਼ਾ ਘਰੇ ਹੀ ਬਣਾਉਂਦੇ, ਅਸੀਂ ਪਨੀਰ ਮੁੱਲ ਦਾ ਨਹੀਂ ਲਿਆਉਂਦੇ, ਬਹੁਤ ਘੱਟ ਲਿਆਉਂਦੇ। ਜਿਵੇਂ ਉਹ ਸੰਬਲ ਵਗੈਰਾ ਬਣਾਉਣੀ ਹੋਵੇ ਤਾਂ ਉਹ ਲਿਆਉਂਦੇ, ਨਹੀਂ ਤਾਂ ਛੇਤੀ ਕਰਕੇ ਨਹੀਂ ਲਿਆਉਂਦੇ। ਇੱਧਰ ਆਪਾਂ ਨੇ ਉਹ ਪਾ ਲਿਆ ਸੀ, ਘਿਓ ਪਾ ਲਿਆ ਸੀ, ਵਿੱਚ ਆਪਾਂ ਨੇ ਜੀਰਾ ਪਾ ਦਿੱਤਾ। ਹੁਣ ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਉਹ, ਅਤੇ ਦੋ ਮੈਂ ਸਾਬਤ ਲਾਲ ਮਿਰਚਾਂ ਪਾਈਆਂ, ਇੱਕ ਮੈਂ ਅੱਧਾ ਕੁ ਪੱਤਾ ਪਾਇਆ, ਇਹ ਟੁੱਟ ਗਿਆ ਸੀ, ਅੱਧਾ ਮੈਂ ਰੱਖ ਲਿਆ, ਮੈਂ ਕਿਹਾ ਚੱਲ ਫਿਰ ਕਿਤੇ ਕੰਮ ਆ ਜਾਂਦਾ ਹੈ ਨਾ। ਅਤੇ ਇੱਧਰ ਮੈਂ ਲਸਣ ਅਤੇ ਅਦਰਕ ਨੂੰ ਚੌਪ ਕੀਤਾ ਸੀ ਚੌਪਰ ਦੇ ਵਿੱਚ, ਉਹ ਨਹੀਂ ਪੇਸਟ ਨਹੀਂ ਬਣਾਇਆ ਸੀ ਮੈਂ, ਕਿਉਂਕਿ ਮਸਾਲਾ ਬਣਾਉਣਾ। ਜੇ ਆਪਾਂ ਇਹਨੂੰ ਆਪਾਂ ਉਹ ਕਰਨਾ ਮਸਾਲਾ ਲਾ ਕੇ ਅਤੇ ਆਪਾਂ ਰੋਸਟਡ ਕਰਨਾ ਗਾ, ਫਿਰ ਆਪਾਂ ਇਹਦਾ ਪੇਸਟ ਬਣਾ ਸਕਦੇ, ਠੀਕ ਹੈ, ਫਿਰ ਆਪਾਂ ਹਰੇਕ ਚੀਜ਼ ਦਾ ਪੇਸਟ ਬਣਾ ਸਕਦੇ। ਅਤੇ ਇੱਧਰ ਆਪਾਂ ਹੁਣ ਇਹ ਹਲਕਾ ਗੋਲਡਨ ਫਰਾਈ ਕਰਕੇ ਅਤੇ ਨਾਲ ਹੀ ਆਪਾਂ ਪਿਆਜ਼ ਪਾ ਦਿੰਦੇ, ਦੋ ਤਿੰਨ ਮਿੰਟ ਸੇਕ ਲਵਾ ਕੇ।
ਤੇ ਮੈਂ ਕੀ ਕਹਿੰਦੀ ਸੀ ਕਿ ਇਹ ਇਹੀ ਵੀ ਕਿਉਂਕਿ ਸਭ ਨੂੰ ਖੁਸ਼ੀਆਂ ਦੇਣੀਆਂ ਚਾਹੀਦੀਆਂ ਹੈ ਨਾ, ਕਿਉਂਕਿ ਮੇਰੀਆਂ ਨਨਾਣਾਂ ਮੇਰੇ ਲਈ ਬਹੁਤ ਕੁਛ ਆ। ਮੇਰੇ ਕੋਲੇ ਬੱਚਾ ਨਹੀਂ ਹੈ ਨਾ, ਤਾਂ ਮੈਨੂੰ ਉਹਨਾਂ ਦਾ ਬਹੁਤ ਸਹਾਰਾ। ਸਤਾਰਾਂ ਸਾਲ ਸਾਡੀ ਮੈਰਿਜ ਨੂੰ ਹੋ ਗਏ ਆ ਅਤੇ ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਮੇਰੇ ਨਾਲ ਉਹ ਚੰਗੀਆਂ, ਮੈਂ ਉਹਨਾਂ ਨਾਲ। ਅਤੇ ਇੱਧਰ ਆਪਾਂ ਨੇ ਦੋ ਟਮਾਟਰ ਦਾ ਉਹ ਪੇਸਟ ਬਣਾ ਲਿਆ ਸੀਗਾ, ਟਮਾਟਰ ਵੱਡੇ ਸੀਗੇ ਅਤੇ ਉਹ ਸੀ। ਹੁਣ ਆਪਾਂ ਪੇਸਟ ਪਾ ਕੇ ਥੋੜ੍ਹਾ ਫਰਾਈ ਕਰਦੇ। ਇਹ ਇਹ ਨਾ ਗੈਸ ਦੇ ਜਿਹੜੇ ਸਟੈਂਡ ਆ ਗਏ ਉੱਪਰ ਹੈ ਨਾ, ਅਤੇ ਉਹ ਨਾ ਗੋਲ ਜਿਹੇ ਆ, ਇਹ ਬਾਹਰਲਾ ਚੁੱਲ੍ਹਾ ਅਤੇ ਇਹਦੇ ਵੇ ਇਹਦੇ ਉਹ ਗੋਲ ਕਰਕੇ ਨਾ ਹਰੇਕ ਭਾਂਡਾ ਹੀ ਇਹਦੇ ਤੋਂ ਤਿਲਕ ਜਾਂਦਾ। ਹੁਣ ਆਪਾਂ ਇਹਦੇ ਵਿੱਚ ਮਸਾਲਾ, ਧਨੀਆ ਪਾਊਡਰ ਲਿਆ, ਲਾਲ ਕਸ਼ਮੀਰੀ ਮਿਰਚ ਅਤੇ ਇੱਕ ਆਪਾਂ ਨੇ ਦੂਜਾ ਮਸਾਲਾ ਲਿਆ ਅਤੇ ਘਰ ਦਾ ਬਣਿਆ, ਨਮਕ ਨਹੀਂ ਪਾਇਆ ਹਜੇ ਅਤੇ ਹਲਦੀ ਪਾਈ ਹੈਗੀ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਚੰਗੀ ਤਰ੍ਹਾਂ ਭੁੰਨਾਂਗੇ। ਆਇਲ ਵੀ ਨਹੀਂ ਦਾ, ਤੇਲ ਵੀ ਨਹੀਂ ਜ਼ਿਆਦਾ, ਦੇਖ ਸਕਦੇ ਆ ਤੁਸੀਂ, because ਜ਼ਿਆਦਾ ਵੀ ਫਿਰ ਉਹ ਹੁੰਦਾ ਤੇਲ ਤੇਲ ਜਿਹਾ। ਅਤੇ ਹੁਣ ਆਪਾਂ ਇਹਨਾਂ ਨੂੰ ਸੇਕ ਲਵਾਉਂਦੇ ਚੰਗੀ ਤਰ੍ਹਾਂ। ਇਹਦਾ ਦੇਖੋ ਤੁਸੀਂ, ਕਲਰ ਕਿੰਨਾ ਸੋਹਣਾ ਆ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਕੋਈ ਦਹੀਂ ਜਾਂ ਕਰੀ ਉਹ ਕੁਕਿੰਗ ਕਰੀਮ ਨਹੀਂ ਪਾਉਂਦੇ। ਇਹ ਮੈਂ ਘਰ ਦੀ ਫਰੈਸ਼ ਮਲਾਈ ਲਈ ਹੈਗੀ, ਠੀਕ ਹੈ। ਅਤੇ ਮੈਂ ਦੋ ਤਿੰਨ ਮਿਰਚਾਂ ਉਹ ਵਿੱਚੋਂ ਫਾੜੀਆਂ ਜਿਹੀਆਂ ਕਰਕੇ ਪਾੜ ਕੇ ਪਾਤੀਆਂ, ਥੋੜ੍ਹਾ ਜਿਹਾ ਪਾਣੀ ਪਾਤਾ, ਕਿਉਂਕਿ ਘਰ ਦੀ ਕਰੀਮ ਬਹੁਤ ਵਧੀਆ। ਆਪਾਂ ਕੁਕਿੰਗ ਕਰੀਮ ਬਾਹਰੋਂ ਲਿਆਉਂਦੇ ਹਾਂ, ਆਪਾਂ ਨੂੰ ਕੀ ਪਤਾ ਉਹਦੇ ਵਿੱਚ ਕੀ ਮਿਕਸ ਕੀਤਾ ਹੋਇਆ। ਬੈਟਰ ਹੈ ਕਿ ਤੁਸੀਂ ਕੁਕਿੰਗ ਕਰੀਮ ਲਿਆਉਣ ਨਾਲੋਂ ਘਰ ਦਾ ਦਹੀਂ ਫਰੈਸ਼ ਅਤੇ ਘਰ ਦੀ ਮਲਾਈ ਯੂਸ ਕਰੋ ਦੁੱਧ ਤੋਂ ਲਾ ਕੇ। ਅਗਰ ਮਲਾਈ ਨਹੀਂ ਹੈਗੀ ਤਾਂ ਦੁੱਧ ਹੀ ਪਾ ਲਓ ਇਕੱਲਾ ਥੋੜ੍ਹਾ ਜਿਹਾ, ਉਹਦੇ ਨਾਲ ਹੀ ਕਲਰ ਚੇਂਜ ਹੋ ਜਾਂਦਾ ਹੈ ਨਾ। ਅਤੇ ਇੱਧਰ ਦੇਖੋ ਤੁਸੀਂ, ਇਹਦਾ ਕਲਰ ਚੇਂਜ ਹੋ ਗਿਆ। ਇਹਨੂੰ ਫੜਨਾ ਪੈਂਦਾ, ਇਹ ਖੜ੍ਹਦੀ ਨਹੀਂ ਗੀ ਕਿਉਂਕਿ ਇਹਦੇ ਸਟੈਂਡ ਉੱਤੋਂ ਗੋਲ ਆ ਅਤੇ ਉਹ ਸੀਗਾ, ਬਹੁਤ ਸੋਹਣਾ ਹੋ ਗਿਆ। ਹੁਣ ਆਪਾਂ ਨੇ ਇਹਨੂੰ ਦੋ ਕੁ ਮਿੰਟ ਸੇਕ ਲਵਾ ਕੇ ਅਤੇ ਜਿਹੜਾ ਪਨੀਰ ਅਤੇ ਸ਼ਿਮਲਾ ਮਿਰਚਾਂ, ਪਿਆਜ਼ ਆਪਾਂ ਤਿਆਰ ਕੀਤੇ ਸੀਗੇ, ਰੋਸਟਡ ਕੀਤੇ ਸੀ, ਉਹ ਆਪਾਂ ਇਹਦੇ ਵਿੱਚ ਪਾ ਦਿੰਦੇ ਹੈ ਨਾ। ਅਤੇ ਇਹ ਜੇ ਜ਼ਿਆਦਾ ਗਰੇਵੀ ਬਣਾਉਣੀ ਆ ਤੁਸੀਂ, ਮੀਨਜ਼ ਹੈ ਨਾ ਵੀ ਥੋੜ੍ਹੀ ਜਿਹੀ ਗਰੇਵੀ ਵੱਧ ਬਣਾਉਣੀ ਹੈ। ਮੈਂ ਗਰੇਵੀ ਨਹੀਂ ਬਣਾਈ, ਮੈਂ ਡਰਾਈ ਜਿਹਾ ਹੀ ਬਣਾਇਆ ਮਸਾਲੇ ਵਾਲਾ। ਅਤੇ ਅਗਰ ਤੁਸੀਂ ਗਰੇਵੀ ਵੱਧ ਬਣਾਉਣੀ ਆ ਤਾਂ ਤੁਸੀਂ ਥੋੜ੍ਹਾ ਪਾਣੀ ਐਡ ਕਰ ਸਕਦੇ ਆ, ਠੀਕ ਹੈ। ਅਤੇ ਦੇਖੋ ਤੁਸੀਂ, ਕਲਰ ਕਿੰਨਾ ਸੋਹਣਾ ਬਣ ਗਿਆ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਅੱਜ ਸ਼ਾਮ ਨੂੰ ਆਪਾਂ ਜਾਵਾਂਗੇ ਬਠਿੰਡੇ ਸ਼ੋਪਿੰਗ ਕਰਨ ਵੀ ਉਹ ਇੱਕ ਇੱਕ ਡੀ ਮਾਰਟ ਆ। ਇਹਦੇ ਵਿੱਚ ਨਮਕ ਆਪਾਂ ਨੇ ਬਾਅਦ ਬਾਅਦ ਵਿੱਚ ਐਡ ਕੀਤਾ। ਸੋਰੀ, ਮੇਰੇ ਕੋਲੇ ਧਨੀਆ ਅੱਜ ਹੈ ਨਹੀਂ ਸੀਗਾ ਅਤੇ ਧਨੀਆ ਮੈਂ ਪਾਇਆ ਨਹੀਂ। ਗਏ ਤਾਂ ਸੀ ਅਸੀਂ ਮਾਰਕੀਟ ਅਤੇ ਉੱਥੇ ਧਨੀਆ ਹੈ ਨਹੀਂ ਸੀਗਾ। ਅਤੇ ਫਿਰ ਮੈਂ ਕਿਹਾ ਵੀ ਚਲੋ ਇਹਦੇ 'ਤੇ ਆਪਾਂ ਹੁਣ ਨੇ ਗਰਮ ਮਸਾਲਾ ਪਾ ਦਿੱਤਾ ਥੋੜ੍ਹਾ ਜਿਹਾ।
ਤੇ ਹੋਰ ਆਪਾਂ ਇਹ ਤੋਂ ਵੱਧ ਕੋਈ ਹੋਰ ਮਸਾਲਾ ਨਹੀਂ ਐਡ ਕਰਨਾ, ਕੁਛ ਨਹੀਂ। ਇਹਦਾ ਇਹਨੂੰ ਸਿਰਫ ਬਣਾਉਣ ਦਾ ਇੱਕੋ ਹੀ ਇਹਦੇ ਮੇਨ ਜਿਹੜਾ ਸੀਕਰਟ ਆ, ਉਹ ਕੀ ਜਿਹੜਾ ਪਹਿਲਾਂ ਆਪਾਂ ਮਸਾਲਾ ਲਾ ਕੇ ਰੱਖਿਆ ਗਾ, ਠੀਕ ਹੈ। ਤੇ ਇੱਕ ਆਪਾਂ ਇਹਨਾਂ ਨੂੰ ਰੋਸਟਡ ਕੀਤਾ। ਦੇਖੋ ਤੁਸੀਂ, ਇਹਦਾ ਕਲਰ ਕਿੰਨਾ ਸੋਹਣਾ ਆ ਗਿਆ। ਨਾਲ ਆਪਾਂ ਨੇ ਇੱਧਰ ਭਾਂਡੇ ਭੁੰਡੇ ਧੋ ਲਏ ਤੇ ਵਧੀਆ ਆਪਾਂ ਖਾਣਾ ਬਣਾ ਲਿਆ। ਹੁਣ ਜਦੋਂ ਆਉਣਗੇ ਆਪਾਂ ਫ੍ਰੀ ਬੈਠ ਸਕਦੇ ਹਨਾ, ਠੀਕ ਹੈ। ਤੇ ਬਹੁਤ ਸੋਹਣਾ ਕਲਰ ਹੈ, ਜ਼ਿਆਦਾ ਆਇਲ ਵੀ ਨਹੀਂ। ਥੋ ਮੇਰੇ ਕੋਲੇ ਪਨੀਰ ਪਿਆ ਸੀ, ਮੈਂ ਪਨੀਰ ਕਰੈਸ਼ ਕਰਕੇ ਪਾਤਾ। ਤੁਸੀਂ ਬਾਅਦ ਵਿੱਚ ਇਹਦੇ ਉੱਪਰ ਜੇ ਜਿਵੇਂ ਕਿ ਚੀਜ਼ ਵਗੈਰਾ ਪਾਉਣੀ ਆ ਜਾਂ ਕੁਛ ਵੀ ਪਾਉਣਾ, ਬਟਰ ਪਾਉਣਾ, ਉਹ ਵੀ ਪਾ ਸਕਦੇ। ਮੇਰੇ ਕੋਲ ਪਨੀਰ, ਇਹ ਮੇਰੇ ਕੋਲੇ ਨਾ ਜਿਹੜਾ ਉਹ ਆ ਕੱਦੂਕਸ ਵੱਡਾ ਹੈ, ਛੋਟਾ ਹੈ ਨਹੀਂ ਸੀ, ਕਿਉਂਕਿ ਫਿਰ ਮੈਨੂੰ ਦੂਹਰੀਆਂ ਦੂਹਰੀਆਂ ਚੀਜ਼ਾਂ ਰੱਖਣੀਆਂ ਪੈਂਦੀਆਂ। ਇੱਥੇ ਤਾਂ ਅਸੀਂ ਕਿਤੇ ਮਹੀਨਾ ਖੰਡ ਆਉਣਾ ਹੁੰਦਾ ਬਾ, ਜ਼ਿਆਦਾ ਤਾਂ ਅਸੀਂ ਉੱਥੇ ਹੀ ਰਹਿੰਦੇ, ਤੇ ਫਿਰ ਇੱਥੇ ਮੈਨੂੰ ਦੂਹਰੀਆਂ ਦੂਹਰੀਆਂ ਚੀਜ਼ਾਂ ਰੱਖਣ ਦਾ ਕੀ ਫਾਇਦਾ, ਹੈ ਨਾ? ਤੇ ਦੇਖੋ ਤੁਸੀਂ ਕਿ ਇਹਦੀ ਬਹੁਤ ਵਧੀਆ ਲੁੱਕ ਵਧੀਆ ਬਣ ਗਈ, ਬਹੁਤ ਸੋਹਣਾ। ਥੋੜ੍ਹੀ ਜਿਹੀ ਕਰੀਮ ਉੱਤੇ ਆਪਾਂ ਨੇ ਹੋਰ ਐਡ ਕਰ ਦਿੱਤੀ ਮਲਾਈ, ਤੇ ਬਹੁਤ ਹੀ ਵਧੀਆ ਬਣਦੀ ਆ। ਘਰ ਦੀ ਹਰੇਕ ਚੀਜ਼ ਫਰੈਸ਼ ਬਣੀ, ਆਪਣੇ ਆਪਣੀ ਸਿਹਤ ਵੀ ਨਹੀਂ ਖਰਾਬ ਹੁੰਦੀ, ਆਪਾਂ ਤੰਦਰੁਸਤ ਰਹਿੰਦੇ ਹਾਂ। ਥੋੜ੍ਹੀ ਚੀਜ਼ ਬਣਾ ਲਓ ਘਰੇ, ਥੋੜ੍ਹੀ ਬਣਾ ਕੇ ਖਾ ਲਓ, ਉਹ ਵੀ ਆਪਣੀ ਸਿਹਤ ਨੂੰ ਸਿਹਤ ਉਹ ਲਾ ਵੀ ਫਾਇਦੇਮੰਦ ਆ, ਠੀਕ ਹੈ। ਤੇ ਅਗਰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਇੱਥੇ ਪ੍ਰਾਹੁਣਾ ਸਾਹਿਬ ਵੀ ਤੇ ਪਾਪਾ ਜੀ ਸਾਰੇ ਖਾਣਾ ਖਾਣ ਲੱਗੇ ਸੀ। ਭੈਣ ਜੀ ਕਹਿੰਦੀ, ਅਸੀਂ ਤਾਂ ਮੰਜਿਆਂ ਤੇ ਬੈਠ ਕੇ ਹੀ ਖਾਣਾ ਖਾਣਾ, ਅਸੀਂ ਨਹੀਂ ਡਰਾਇੰਗ ਰੂਮ 'ਚ ਖਾਣਾ ਖਾਣਾ। ਤੁਹਾਨੂੰ ਪਤਾ ਹੀ ਫਿਰ ਆਪਣੇ ਜੱਟਾਂ ਦੇ ਉਹ ਹੁੰਦੇ। ਤੇ ਇੱਧਰ ਮੇਰੇ ਸਾਹਿਬ ਜੀ ਮੇਰੇ ਨਾਲ ਮਦਦ ਕਰਦੇ ਸੀ ਰੋਟੀਆਂ ਪਕਵਾਉਣ ਦੀ, ਕਹਿੰਦੇ ਮੈਂ ਛੇਤੀ ਛੇਤੀ ਪਕਵਾਉਣਾ ਵੀਡੀਓ।